ਪਚਾਨਵੇਂ ਹਜ਼ਾਰ ਡਿਮਾਂਡ ਹੈ ਜੀ। ਤੇ ਕਿੰਨੇ ਕੁ ਦਾ ਛੱਡ ਦਾਂਗੇ ਆਪਾਂ ਇਹ?
ਹਾਂਜੀ ਹਾਂਜੀ ਇਹ ਆਪਾਂ ਪਝੱਤਰ ਦਾ ਦੇ ਦਾਂਗੇ।
ਪਚੱਤਰ ਦਾ ਦੇ ਦੋਗੇ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਅੱਗੇ ਆ ਗਿਆ ਆਪ ਸਕਦੇ ਹੋ, ਤੇ ਇੱਕ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਆਈ ਇਹਦਾ, ਕਿੰਨੇ ਕੁ ਦਾ ਛੱਡ ਦੋਗੇ?
ਹਾਂਜੀ ਹਾਂਜੀ ਇਹ ਦੇ ਦਾਂਗੇ ਅਠਾਨਵੇਂ ਕੁ ਹਜ਼ਾਰ ਦਾ ਦੇ ਦਾਂਗੇ।
ਅਠਾਨਵੇਂ ਹਜ਼ਾਰ ਦਾ। ਦੋਸਤੋ, ਬਹੁਤ ਵਧੀਆ ਟਰੈਕਟਰ ਮਿਲ ਜਾਂਦਾ ਹੈ ਤੇ ਤੁਸੀਂ ਲਿਜਾ ਸਕਦੇ ਹੋ।
ਹਾਂਜੀ ਹਾਂਜੀ
ਤੇ ਅੱਗੇ ਆਪਣੇ ਹੋਰ ਕਿਹੜੇ ਆ ਗਏ ਜੀ?
ਇਹਦੇ ਹੀ ਪਾ ਦਿਓ ਜੀ, ਸੱਠ ਦੀ ਪਾ ਦਿਓ।
ਫਾਰਮ ਸੱਠ ਆ ਗਿਆ ਜੀ, ਦੋ ਹਜ਼ਾਰ ਸੱਤ ਮਾਡਲ।
ਫਾਰਮ ਸੱਠ। ਹਾਂਜੀ ਹਾਂਜੀ
ਦੋ ਹਜ਼ਾਰ ਸੱਤ ਮਾਡਲ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਦੋ ਲੱਖ ਦੋ ਲੱਖ ਸੱਠ ਹਜ਼ਾਰ ਦਾ।
ਦੋ ਸੱਠ ਦਾ ਦੇ ਦਾਂਗੇ। ਹਾਂਜੀ ਹਾਂਜੀ
ਤੇ ਜੇ ਕੋਈ ਹੋਰ ਆ ਗਿਆ ਮਾਨਤਾਨ ਹੋਰ ਵੀ ਕਰ ਦਿਓ ਨਾ, ਜੇ ਕੋਈ ਵੀਡੀਓ ਦੇਖ ਕੇ ਆ ਗਿਆ ਕਰ ਦਾਂਗੇ, ਹੋਰ ਵੀ ਕਰਾ ਦਾਂਗੇ ਬਾਈ ਤੋਂ ਤੁਹਾਡਾ ਮਾਨਤਾਨ।
ਕਰ ਦਾਂਗੇ ਕੋਈ ਦੋ ਚਾਰ ਹਜ਼ਾਰ ਦਾ। ਹਾਂਜੀ ਹਾਂਜੀ ਹਾਂਜੀ
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ?
ਹੈਗੀ ਆ, ਮਜ਼ਾਕ ਥੋੜੀ ਕਰਦੇ।
ਤੇ ਆਪਾਂ ਖੜੇ ਆ ਟਰੈਕਟਰ ਮੰਡੀ ਤਲਵੰਡੀ ਸਾਬੋ, ਤੇ ਤੁਹਾਨੂੰ ਹਰ ਵਾਰੀ ਆਪਾਂ ਘੈਂਟ ਘੈਂਟ ਟਰੈਕਟਰ ਦਿਖਾਉਣੇ ਹੁੰਦੇ ਆ।
ਟੋਪੀ ਗਵਾਚਣ ਦਿੰਦੇ ਆ ਕਦੇ।
ਹੁਣ ਆਪਾਂ ਕਾਫੀ ਟਾਈਮ ਹੋ ਗਿਆ, ਦੋ ਢਾਈ ਮਹੀਨੇ ਵੀਡੀਓ ਪਾਈ ਨਹੀਂ ਸੀ, ਤੇ ਹੁਣ ਆਪਾਂ ਫੇਰ ਤੁਹਾਨੂੰ ਵੀਡੀਓ ਦੇ ਵਿੱਚ ਟਰੈਕਟਰ ਦਿਖਾਉਣੇ ਆ ਘੈਂਟ ਘੈਂਟ। ਤੇ ਇੱਕ ਚੰਗੀ ਵੀਡੀਓ ਨਾਲ ਸ਼ੁਰੂਆਤ ਕਰਦੇ ਆ, ਤੇ ਆਪਾਂ ਮਿਲਾਉਣੇ ਆ ਬਾਈ ਨਾਲ ਤੁਹਾਨੂੰ।
ਪੰਤਾਲੀ ਆ ਜੀ।
ਪੰਤਾਲੀ ਹੈ, ਠੀਕ ਹੈ ਜੀ।
ਹੂੰ।
ਕਿੰਨਾ ਮਾਡਲ ਆ ਜੀ? ਕਿੰਨਾ ਮਾਡਲ ਆ ਇਹ?
ਚੌਦਾਂ ਮਾਡਲ ਆ ਜੀ।
ਅੱਛਾ, ਦੋ ਹਜ਼ਾਰ ਚੌਦਾਂ ਮਾਡਲ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਇੰਜਨ ਗੇਅਰ ਕਿਵੇਂ ਇਹਦਾ ਜਮਾ ਜੀ?
ਇੰਜਨ ਗੇਅਰ ਓਕੇ ਜੀ।
ਓਕੇ ਜੀ, ਠੀਕ ਠੀਕ ਹੈ ਜੀ,
ਮੂਹਰਲੇ ਟਾਇਰ ਨਵੇਂ ਆ ਜੀ, ਮਗਰਲੇ ਅੱਸੀ ਪੈਸੇ ਆ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਛਾ, ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹ ਡਿਮਾਂਡ ਆ ਜੀ ਤਿੰਨ ਲੱਖ ਤੀਹ ਹਜ਼ਾਰ ਰੁਪਈਆ।
ਤਿੰਨ ਲੱਖ ਤੀਹ ਹਜ਼ਾਰ।
ਹਾਂਜੀ।
ਕਿੰਨੇ ਕੁ ਦਾ ਛੱਡਣਾ ਆਪਾਂ ਇਹ?
ਤਿੰਨ ਲੱਖ ਦਾ ਦੇ ਦਿਆਂਗੇ।
ਤਿੰਨ ਕੁ ਲੱਖ ਰੁਪਏ ਦਾ ਦੇ ਦਾਂਗੇ, ਠੀਕ ਹੈ ਜੀ।
ਹਾਂਜੀ।
ਤੇ ਅੱਗੇ ਆ ਗਿਆ ਆਪਣੇ ਕੋਲ, ਅੱਗੇ ਆ ਗਿਆ ਸਵਰਾਜ ਸੱਤ ਸੌ ਪੈਂਤੀ ਆ ਗਿਆ ਨਾ ਜੀ, ਐਫ ਈ ਅਠਾਨਵੇਂ ਮਾਡਲ ਆ ਗਿਆ ਜੀ, ਠੀਕ ਆ।
ਬਾਹ ਕੇ ਲੈ ਜੀ। ਸੱਤ ਸੌ ਪੈਂਤੀ ਅਠਾਨਵੇਂ ਮਾਡਲ ਜੀ। ਹਾਂਜੀ ਹਾਂਜੀ
ਟਾਇਰ ਟੂਰ ਜੇ ਤੁਸੀਂ ਦੋਸਤੋ ਦੇਖ ਸਕਦੇ ਹੋ ਕਿੰਨੇ ਕੁ,
ਟਾਇਰ ਟੂਰ ਹੈਗੇ ਜੀ, ਮਗਰਲੇ ਚਾਲੀ ਪੰਤਾਲੀ ਪੈਸੇ ਆ, ਮੂਹਰਲੇ ਅੱਧੇ ਕਾ ਜੀ।
ਚਾਲੀ ਪੰਤਾਲੀ ਅੱਧੇ ਕੁ, ਹਾਂ।
ਹਾਂਜੀ ਹਾਂਜੀ ਕੰਡੀਸ਼ਨ ਇੰਜਨ ਗੇਅਰ ਓਕੇ ਆ ਜੀ।
ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ। ਇਹ ਵੀ ਇੰਜਨ ਗੇਅਰ ਦੀ ਇਹਦੀ ਫੁੱਲ ਗਾਰੰਟੀ ਜੀ।
ਹਾਂ,
ਅੱਛਾ, ਇਹ ਹਰਿਆਣਾ ਨੰਬਰ ਕਿ ਪੰਜਾਬ ਜੀ?
ਇਹ ਰਾਜਸਥਾਨ ਨੰਬਰ ਆ ਜੀ।
ਇਹ ਰਾਜਸਥਾਨ ਨੰਬਰ ਹੈ, ਠੀਕ ਹੈ ਜੀ, ਇਹ ਰਾਜਸਥਾਨ ਨੰਬਰ ਆ।
ਹਾਂਜੀ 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 ਹਾਂਜੀ
ਤੇ ਅਠਾਨਵੇਂ ਮਾਡਲ ਆ, ਇੱਕ ਲੱਖ ਪਚਵੰਜਾ ਹਜ਼ਾਰ ਆ। ਤੇ ਇਹ ਆਪਾਂ
ਹਾਂਜੀ ਇਹ ਆਪਾਂ ਦੇ ਦਾਂਗੇ ਇੱਕ ਲੱਖ ਪੈਂਤੀ ਹਜ਼ਾਰ।
ਇੱਕ ਲੱਖ ਪੈਂਤੀ ਹਜ਼ਾਰ ਦਾ ਦੇ ਦੇਣਗੇ ਵੀਰੇ। ਤੇ ਆ ਗਿਆ ਜੀ ਸੋ ਸੋਨਾਲੀਕਾ ਦੋ ਹਜ਼ਾਰ ਪੰਜ ਮਾਡਲ ਡੀ I, ਠੀਕ ਆ ਜੀ, ਪੈਂਤੀ ਵਾਲਾ।
ਹਾਂਜੀ ਹਾਂਜੀ D I ਪੈਂਤੀ ਵਾਲਾ ਜੀ।
ਟਾਇਰ ਟੂਰ ਤੇ ਤਾਂ ਹੈਗਾ ਜੀ ਹਨਾ, ਵਧੀਆ ਪਏ ਹੋਏ, ਨਵੇਂ ਪਏ ਹੋਏ ਆ।
ਟਾਇਰ ਟੂਰ ਵਧੀਆ ਜੀ। ਹਾਂ ਹਾਂਜੀ ਹਾਂਜੀ
ਤੇ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਇੰਜਨ ਉਂਜਨ ਦੀ ਕੰਡੀਸ਼ਨ ਪੂਰੀ ਦੇਖ ਲਓ।
ਹਾਂਜੀ
ਪਿੱਛੇ ਡੰਡਾ, ਛਤਰੀ, ਫੱਟੀ ਸਾਰਾ ਕੁਛ ਨਾਲ ਆ ਬਈ। ਤੇ ਦੋ ਹਜ਼ਾਰ ਪੰਜ ਮਾਡਲ ਆ, ਇੱਕ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ ਜੀ। ਤੇ ਕਿੰਨੇ ਕੁ ਦਾ ਛੱਡ ਦਾਂਗੇ ਆਪਾਂ ਇਹ?
ਹਾਂਜੀ ਹਾਂਜੀ ਇਹ ਆਪਾਂ ਪਝੱਤਰ ਦਾ ਦੇ ਦਾਂਗੇ।
ਪਚੱਤਰ ਦਾ ਦੇ ਦੋਗੇ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਅੱਗੇ ਆ ਗਿਆ ਫਾਰਮ ਸੱਠ ਜੀ।
ਉਹ ਗਲਤ
ਅੱਛਾ, ਕਿ ਮਹਿੰਦਰਾ
ਗਲਤ ਰਹਿ ਚਲੋ ਦੋਨਾਂ ਦੇ।
ਆ, ਅੱਗੇ ਆ ਗਿਆ ਮਹਿੰਦਰਾ ਜੀ, ਬਾਨਵੇਂ ਮਾਡਲ ਹੈ ਵੀ। ਤੇ ਤੁਹਾਨੂੰ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਇਹ ਬਾਹਰਲਾ ਨੰਬਰ ਆ ਕਿ ਜੀ?
ਇਹ ਹਰਿਆਣਾ ਨੰਬਰ ਆ ਜੀ।
ਅੱਛਾ, ਹਰਿਆਣਾ ਨੰਬਰ ਹੈ ਇਹ।
ਹਾਂਜੀ ਹਾਂਜੀ
ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ।
ਹਾਂਜੀ ਹਾਂਜੀ
ਤੇ ਇੱਕ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ ਆਈ ਇਹਦਾ, ਕਿੰਨੇ ਕੁ ਦਾ ਛੱਡ ਦੋਗੇ?
ਇਹ ਦੇ ਦਾਂਗੇ ਅਠਾਨਵੇਂ ਕੁ ਹਜ਼ਾਰ ਦਾ ਦੇ ਦਾਂਗੇ।
ਅਠਾਨਵੇਂ ਹਜ਼ਾਰ ਦਾ ਦੋਸਤੋ, ਬਹੁਤ ਵਧੀਆ ਟਰੈਕਟਰ ਮਿਲ ਜਾਂਦਾ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਲਿਜਾ ਸਕਦੇ ਹੋ। ਤੇ ਅੱਗੇ ਆਪਣੇ ਹੋਰ ਕਿਹੜੇ ਆ ਗਏ ਜੀ?
ਇਹਦੇ ਹੀ ਪਾ ਦਿਓ ਜੀ, ਸੱਠ ਦੀ ਪਾ ਦਿਓ।
ਫਾਰਮ ਸੱਠ ਆ ਗਿਆ ਜੀ, ਦੋ ਹਜ਼ਾਰ ਸੱਤ ਮਾਡਲ।
ਫਾਰਮ ਸੱਠ। ਹਾਂਜੀ ਹਾਂਜੀ।
ਦੋ ਹਜ਼ਾਰ ਸੱਤ ਮਾਡਲ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਟਾਇਰ ਟੂਰਾਂ ਦੀ ਕੰਡੀਸ਼ਨ ਦੇਖ ਲਓ, ਓਕੇ ਜਮਾ। ਟਰੈਕਟਰ ਬਹੁਤ ਜ਼ਿਆਦਾ ਸਾਫ ਪਿਆ ਤੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਜੀ।
ਫੁੱਲ ਜੀ ਫੁੱਲ, ਬਾਹ ਕੇ ਲੈ ਜਾਂਦੇ ਜੀ ਟਰੈਕਟਰ।
ਵਾਹ ਕੇ ਲੈ ਜਾਣ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਜਮਾ ਓਕੇ ਆ।
ਹਾਂਜੀ।
ਤੇ ਟਰੈਕਟਰ ਕੋਈ ਵੀ ਆਪਾਂ ਮਤਲਬ ਜ਼ਿਆਦਾ ਰੇਟ 'ਚ ਨਹੀਂ ਦਿਖਾਇਆ, ਜਾਇਜ਼ ਰੇਟ ਵਾਲੇ ਦਿਖਾਏ ਹੁੰਦੇ ਆਪਾਂ ਤੁਹਾਨੂੰ। ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਅੱਸੀ ਹਜ਼ਾਰ ਇਹਦੇ।
ਇਹ ਦੇ ਦਾਂਗੇ ਸੱਠ ਦਾ, ਦੋ ਸੱਠ ਦਾ ਦੇ ਦਾਂਗੇ।
ਦੋ ਲੱਖ ਦੋ ਲੱਖ ਸੱਠ ਹਜ਼ਾਰ ਦਾ।
ਹਾਂਜੀ ਹਾਂਜੀ।
ਤੇ ਜੇ ਕੋਈ ਹੋਰ ਆ ਗਿਆ, ਮਾਣ ਤਾਨ ਹੋਰ ਵੀ ਕਰ ਦਿਓ ਨਾ, ਜੇ ਕੋਈ ਵੀਡੀਓ ਦੇਖ ਕੇ ਆ ਗਿਆ।
ਕਰ ਦਾਂਗੇ ਕੋਈ ਦੋ ਚਾਰ ਹਜ਼ਾਰ ਦਾ।
ਕਰ ਦਾਂਗੇ, ਹੋਰ ਵੀ ਕ- ਕਰਾ ਦਾਂਗੇ ਬਾਈ ਤੋਂ ਤੁਹਾਡਾ ਮਾਣ ਤਾਨ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਇੱਕ ਆਪਦਾ ਕੰਟੈਕਟ ਨੰਬਰ ਬੋਲ ਦਿਓ ਜੀ।
ਅਠਾਨਵੇਂ ਪੰਜ ਪਚਾਸੀ ਜੀ ਟ੍ਰਿਪਲ ਜ਼ੀਰੋ ਸੈਂਤੀ।
ਹਾਂ ਠੀਕ ਆ। ਹੋਰ ਵੀ ਹੈਗਾ ਟਰੈਕਟਰ ਕੇ ਆਪਣੇ?
ਹਾਂ, ਨਹੀਂ ਨਹੀਂ, ਬਸ ਇੰਨੀ ਹੈ ਜੀ।
ਠੀਕ ਹੈ ਜੀ, ਇੱਕ ਵਾਰੀ ਹੋਰ ਬੋਲ ਦਿਓ ਆਪਦਾ ਕੰਟੈਕਟ ਨੰਬਰ।
ਅਠਾਨਵੇਂ ਪੰਜ ਪਚਾਸੀ ਟ੍ਰਿਪਲ ਜ਼ੀਰੋ ਸੈਂਤੀ।
ਹਾਂ ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਪਿੰਡ ਪੱਕਾ ਕਲਾ ਜੀ।
ਪੱਕਾ ਕਲਾਂ। ਅੱਛਾ, ਬਾਈ ਕੋਲ ਘਰੇ ਵੀ ਮਿਲ ਜਾਣਗੇ ਹਨਾ ਜੀ?
ਹਾਂਜੀ ਹਾਂ ਹਾਂ।
ਘਰੇ ਵੀ ਮਿਲ ਜਾਣਗੇ ਟਰੈਕਟਰ, ਫੋਨ ਕਰਕੇ ਵੀ ਜਾ ਸਕਦੇ ਹੋ ਤੁਸੀਂ।
ਬਾਕੀ ਤਕਰੀਬਨ ਟਰੈਕਟਰ ਅਸੀਂ ਇੱਥੇ ਹੀ ਰੋਕ ਦਿੰਦੇ ਹੁੰਦੇ ਆ ਜੀ।
ਹਾਂ, ਬਾਕੀ ਤਕਰੀਬਨ ਤਲਵੰਡੀ ਸਾਬੋ ਹੀ ਖੜੇ ਹੁੰਦੇ ਆ।
ਤਲਵੰਡੀ ਖੜੇ ਹੁੰਦੇ ਆ ਜੀ ਬਸ, ਇੱਕ ਦੋ ਟਰੈਕਟਰ ਘਰੇ ਖੜੇ ਹੁੰਦੇ ਆ ਜੀ।
ਠੀਕ ਆ, ਚਲੋ ਇੱਕ ਦੋ ਘਰੇ ਖੜੇ ਹੁੰਦੇ ਆ। ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ।
ਹਾਂਜੀ ਹਾਂਜੀ ਹਾਂਜੀ।
ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ ਤੇ YouTube ਤੋਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਦੋਸਤੋ।